ਜਿਹਦੇ 'ਤੇ ਅੱਜ ਕੱਲ੍ਹ ਗੀਤ ਬਣਾਵਾਂ, ਮੇਰਾ ਜੀਅ ਕਰਦਾ ਉਹਤੋਂ ਵਾਰੇ ਜਾਵਾਂ। ਉਹਦੇ ਦਿਲ ਨੂੰ ਵੀ ਕੋਈ ਲੱਗੀ ਮੇਰੇ ਵਾਲੀ ਤੜਫ ਲੱਗੇ। ਇੱਕ ਕੁੜੀ ਮਿਲੀ ਮੈਨੂੰ ਉਹਦੇ ਵਰਗੀ, ਉਹੀ ਨੈਣ ਤੇ ਨਕਸ਼ ਲੱਗੇ। ਉਹਦੀ ਬੋਲੀ ਬੋਲੇ ਬਿਲਕੁਲ, ਮੈਨੂੰ ਨਾ ਕੋਈ ਫਰਕ ਲੱਗੇ। ਇੱਕ ਕੁੜੀ ਮਿਲੀ ਮੈਨੂੰ ਉਹਦੇ ਵਰਗੀ। ਜੋ ਜਾਨ ਵੇਚ ਕੇ ਤਾਰੇ ਜਾਂਦੇ, ਉਹਨਾਂ ਮੁੱਲਾਂ ਵਰਗੀ ਲੱਗਦੀ ਸੀ। ਖਿੜ ਖਿੜ ਕੇ ਹੱਸਦੀ ਉਹ ਖਿੜਦੇ ਫੁੱਲਾਂ ਵਰਗੀ ਲੱਗਦੀ ਸੀ। ਉਹੀ ਨਖਰਾ, ਉਹੀ ਅਦਾਵਾਂ, ਉਹਦੇ ਵਾਲੀ ਮੜਕ ਲੱਗੇ। ਇੱਕ ਕੁੜੀ ਮਿਲੀ ਮੈਨੂੰ ਉਹਦੇ ਵਰਗੀ, ਉਹੀ ਨੈਣ ਤੇ ਨਕਸ਼ ਲੱਗੇ। ਉਹਦੀ ਬੋਲੀ ਬੋਲੇ ਬਿਲਕੁਲ, ਮੈਨੂੰ ਨਾ ਕੋਈ ਫਰਕ ਲੱਗੇ। ਇੱਕ ਕੁੜੀ ਮਿਲੀ ਮੈਨੂੰ ਉਹਦੇ ਵਰਗੀ, ਉਹੀ ਨੈਣ ਤੇ ਨਕਸ਼ ਲੱਗੇ। ਉਹਦੇ ਵਾਂਗੂ ਗੱਲਾਂ ਕਰਦੀ, ਜਿਵੇਂ ਉਹ ਕਰਦੀ ਹੁੰਦੀ ਸੀ। ਨਿੱਕੀ ਨਿੱਕੀ ਗੱਲ 'ਤੇ ਡਰ ਜੇ, ਜਿਵੇਂ ਉਹ ਡਰਦੀ ਹੁੰਦੀ ਸੀ। ਉਹਦੇ ਲਫ਼ਜ਼ਾਂ ਅੱਗੇ ਸਿਮਰਨ, ਤਰਕ ਵੀ ਬੇਤਰਕ ਲੱਗੇ। ਇੱਕ ਕੁੜੀ ਮਿਲੀ ਮੈਨੂੰ ਉਹਦੇ ਵਰਗੀ, ਉਹੀ ਨੈਣ ਤੇ ਨਕਸ਼ ਲੱਗੇ। ਉਹਦੀ ਬੋਲੀ ਬੋਲੇ ਬਿਲਕੁਲ, ਮੈਨੂੰ ਨਾ ਕੋਈ ਫਰਕ ਲੱਗੇ। ਇੱਕ ਕੁੜੀ ਮਿਲੀ ਮੈਨੂੰ ਉਹਦੇ ਵਰਗੀ, ਉਹਦੀ ਨੈਣ ਤੇ ਨਕਸ਼ ਲੱਗੇ। ਉਹਦੇ ਦਿਲ ਤੇ ਮੇਰੇ ਦਿਲ ਵਿੱਚ ਰੀਝ ਸੀ ਇੱਕ ਪਲੀ ਗਈ। ਆਪਣਾ ਨਾਂ ਤੇ ਪਿੰਡ ਸਰਨਾਵਾਂ ਦੱਸ ਕੇ ਉਹ ਚਲੀ ਗਈ। ਉਹਦੇ ਪਿੰਡ ਤੇ ਮੇਰੇ ਪਿੰਡ ਨੂੰ ਅਬੁਲ ਖੁਰਾਣਿਓਂ ਇੱਕੋ ਸੜਕ ਲੱਗੇ। ਇੱਕ ਕੁੜੀ ਮਿਲੀ ਮੈਨੂੰ ਉਹਦੇ ਵਰਗੀ, ਉਹੀ ਨੈਣ ਤੇ ਨਕਸ਼ ਲੱਗੇ। ਉਹਦੀ ਬੋਲੀ ਬੋਲੇ ਬਿਲਕੁਲ, ਮੈਨੂੰ ਨਾ ਕੋਈ ਫਰਕ ਲੱਗੇ। ਇੱਕ ਕੁੜੀ ਮਿਲੀ ਮੈਨੂੰ ਉਹਦੇ ਵਰਗੀ, ਉਹੀ ਨੈਣ ਤੇ ਨਕਸ਼ ਲੱਗੇ।